ਵਿਭਾਗ ਦਾ ਕਹਿਣਾ ਹੈ ਕਿ 1 ਤੋਂ 5 ਫਰਵਰੀ ਤੱਕ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਹੋ ਸਕਦੀ ਹੈ। ਅਜਨਾਲਾ ਦੇ ਵਿੱਚ ਵੀ ਗਰਮੀ ਦਾ ਅਹਿਸਾਸ ਹੁਣ ਤੋਂ ਹੋਣ ਲੱਗ ਪਿਆ ਹੈ, ਜਿਸ ਕਾਰਨ ਕਿਸਾਨਾਂ ਦੀ ਚਿੰਤਾ ਵੀ ਵੱਧ ਚੁੱਕੀ ਹੈ।
ਪੂਰੇ ਪੰਜਾਬ ਅੰਦਰ ਮੌਸਮ ਨੇ ਕਰਵਟ ਬਦਲੀ ਹੈ। ਜੇ ਗੱਲ ਕਰੀਏ ਅੰਮ੍ਰਿਤਸਰ ਦੀ, ਤੇ ਅੰਮ੍ਰਿਤਸਰ ਦੇ ਅੰਦਰ ਵੀ ਜਿਹੜੀ ਮੌਸਮ ਨੇ ਆਪਣੀ ਮਿਜਾਜ਼ ਬਦਲੇ ਨੇ। ਜਿਸ ਤਰੀਕੇ ਨਾਲ ਗੱਲ ਕਰੀਏ, ਇਹ ਜਨਵਰੀ ਫਰਵਰੀ ਮਹੀਨਾ ਤਕਰੀਬਨ ਠੰਡ ਦਾ ਹੁੰਦਾ ਵਾ, ਪਰ ਕਾਫੀ ਤੇਜ਼ੀ ਨਾਲ ਜਿਹੜੀ ਗਰਮੀ ਪੈਣੀ ਸ਼ੁਰੂ ਹੋ ਗਈ ਹੈ। ਜੇ ਸਵੇਰ ਦੇ ਟਾਈਮ ਦੀ ਗੱਲ ਕਰੀਏ ਤੇ ਸਵੇਰ ਦੇ ਟਾਈਮ ਜਿਹੜੀ ਆ ਤੜਕਸਾਰ ਕਿਤੇ ਨਾ ਕਿਤੇ ਟੈਂਪਰੇਚਰ ਜਿਹੜਾ ਵਾ 4 ਤੋਂ 5 ਦੇ ਕਰੀਬ ਕਰੀਬ ਹੁੰਦਾ ਹੈ, ਰਾਤ ਦੇ ਸਮੇਂ ਵੀ ਤੇ ਸਵੇਰ ਦੇ ਟਾਈਮ ਵੀ। ਪਰ ਜਿਹੜਾ ਦੁਪਹਿਰ ਨੂੰ ਜਿਹੜਾ ਟੈਂਪਰੇਚਰ ਹੁੰਦਾ ਵਾ, ਉਹ ਤਕਰੀਬਨ ਜੇ ਗੱਲ ਕਰੀਏ ਤੇ 20 ਤੋਂ 25 ਦੇ ਕਰੀਬ ਜਿਹੜਾ ਟੈਂਪਰੇਚਰ ਚੱਲ ਜਾਂਦਾ ਹੈ। ਉਸ ਦੇ ਨਾਲ ਕਾਫੀ ਜਿਹੜੇ ਲੋਕ ਨੇ ਕਿਤੇ ਨਾ ਕਿਤੇ ਇਸ ਚੀਜ਼ਾਂ ਦਾ ਨਾਲ ਸਵੇਰੇ ਸਰਦੀ 'ਚ ਨਿਕਲਦੇ ਨੇ, ਪਰ ਦੁਪਹਿਰੇ ਗਰਮੀ ਦੇ ਨਾਲ ਸਾਹਮਣਾ ਕਰਨਾ ਪੈਂਦਾ। ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੀ ਆਪਣੀ ਜੈਕਟਾਂ ਉਤਾਰਨੀਆਂ ਪੈਂਦੀਆਂ ਨੇ। ਪਰ ਮੌਸਮ ਵਿਭਾਗ ਵੱਲੋਂ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ 1 ਫਰਵਰੀ ਤੋਂ ਲੈ ਕੇ 5 ਫਰਵਰੀ ਦੇ ਅੰਦਰ ਅੰਦਰ ਜਿਹੜੀ ਬਾਰਿਸ਼ ਹੋਣ ਦੇ ਆਸਾਰ ਦੱਸੇ ਜਾ ਰਹੇ ਨੇ। ਜੇ 5 ਫਰਵਰੀ ਨੂੰ ਗੱਲ ਕਰੀਏ ਤੇ ਪੂਰੇ ਪੰਜਾਬ ਅੰਦਰ ਬਾਰਿਸ਼ ਹੋਣ ਦੇ ਆਸਾਰ ਦੱਸੇ ਗਏ ਨੇ। ਪਰ ਪਹਿਲੇ ਦਿਨ ਜਿਹੜੇ ਨੇ, ਜੇ ਅੱਜ ਤੋਂ ਗੱਲ ਕਰੀਏ ਤੇ ਅੱਜ ਤੋਂ ਲੈ ਕੇ ਜਿਹੜੇ ਬੱਦਲਵਾਈ ਹੋਣ ਦੀ ਗੱਲ ਕੀਤੀ ਗਈ ਆ, ਨਾਲ ਨਾਲ ਗੱਲ ਕੀਤੀ ਗਈ ਆ ਵੀ ਕਿਤੇ ਨਾ ਕਿਤੇ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਜਿਹੜੀ ਆ ਉਹ ਬਾਰਿਸ਼ ਵੀ ਹੋ ਸਕਦੀ ਆ। ਪਰ ਜੇ ਪੰਜਾਬ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਜ਼ਿਆਦਾ ਟ੍ਰੈਫਿਕ ਹੋਣ ਦੇ ਨਾਲ, ਯਾਤਰੂ ਹੋਣ ਦੇ ਨਾਲ ਗੱਲ ਕੀਤੀ ਜਾਂਦੀ ਹੈ ਕਿ ਲਗਾਤਾਰ ਜਿਹੜੀ ਗਰਮੀ ਆ ਉਹ ਵੱਧਦੀ ਆਸਾਰ ਆਉਂਦੀ ਹੈ। ਜਿਹੜੇ ਬਾਹਰਲੇ ਸੂਬਿਆਂ ਤੋਂ ਯਾਤਰੂ ਆਉਂਦੇ ਨੇ, ਉਹ ਤਕਰੀਬਨ ਇੱਥੇ ਅੱਧੀਆਂ ਬਾਹਾਂ ਵਾਲੀਆਂ ਟੀ-ਸ਼ਰਟਾਂ ਪਾ ਕੇ ਘੁੰਮਦੇ ਨਜ਼ਰ ਆਉਂਦੇ ਨੇ। ਪਰ ਮੌਸਮ ਵਿਭਾਗ ਵੱਲੋਂ ਲਗਾਤਾਰ ਇਸ ਚੀਜ਼ ਦੀ ਗੱਲ ਕੀਤੀ ਜਾਂਦੀ ਹੈ। ਪਰ ਇਹ ਜਿਹੜੀ ਗਰਮੀ ਆ ਕਿਤੇ ਨਾ ਕਿਤੇ ਕਿਸਾਨਾਂ ਲਈ ਕਾਫੀ ਹਾਨੀਕਾਰਕ ਦਿਖਦੀ ਨਜ਼ਰ ਆਉਂਦੀ ਹੈ, ਕਿਉਂਕਿ ਜਦੋਂ ਹੀ ਹੁਣ ਸੀਜ਼ਨ ਕਣਕ ਦਾ ਚੱਲ ਰਿਹਾ ਤੇ ਕਣਕ ਦੇ ਸੀਜ਼ਨ ਦੇ ਵਿੱਚ ਕਿਸਾਨਾਂ ਲਈ ਇਹ ਜਿਹੜੀ ਠੰਡ ਆ ਉਹ ਬਹੁਤ ਜ਼ਰੂਰੀ ਹੁੰਦੀ ਆ, ਕਿਉਂਕਿ ਜਿਸ ਤਰੀਕੇ ਨਾਲ ਕੋਹਰਾ ਪਵੇਗਾ, ਧੁੰਦ ਪਵੇਗੀ ਅਤੇ ਠੰਡ ਪਵੇਗੀ, ਉਹ ਜਿਹੜੀ ਆ ਕਣਕਾਂ ਦੀ ਪੈਦਾਵਾਰ ਵਧੇਗੀ, ਕਣਕਾਂ ਦੀ ਜਿਹੜੀ ਨਾੜੀਆਂ ਨੇ ਉਹ ਮੋਟੀਆਂ ਹੋਣਗੀਆਂ ਤੇ ਸਿੱਟੇ ਵਧੀਆ ਬਣਨਗੇ ਤੇ ਕਣਕਾਂ ਦਾ ਝਾੜ ਵਧੇਗਾ। ਪਰ ਜਿਸ ਤਰੀਕੇ ਨਾਲ ਗਰਮੀ ਪੈ ਰਹੀ ਆ, ਇਸ ਗਰਮੀ ਦੇ ਨਾਲ ਕਿਸਾਨਾਂ ਦਾ ਖਾਸਾ ਨੁਕਸਾਨ ਹੁੰਦਾ ਨਜ਼ਰ ਆਉਂਦਾ ਆ। ਜਿਸ ਤਰੀਕੇ ਨਾਲ ਪਛੇਤੀਆਂ ਫਸਲਾਂ ਦੀ ਗੱਲ ਕਰੀਏ, ਜਿਨ੍ਹਾਂ ਨੇ ਵੱਲੋਂ ਪਛੇਤੀਆਂ ਫਸਲਾਂ ਬੀਜੀਆਂ ਗਈਆਂ, ਕਿਤੇ ਨਾ ਕਿਤੇ ਉਹਨਾਂ ਨੂੰ ਰਾਹਤ ਮਿਲਣੀ ਆ। ਪਰ ਜਿਹੜੀਆਂ ਅਗੇਤਰੀਆਂ ਬੀਜੀਆਂ ਗਈਆਂ ਨੇ, ਜਿਸ ਗੱਲ ਕਰੀਏ ਕਿ ਕਿਸਾਨਾਂ ਨੇ ਮਟਰਾਂ ਦੀ ਖੇਤੀ ਕੀਤੀ ਸੀ, ਮਟਰਾਂ ਦੀ ਖੇਤੀ ਤੋਂ ਬਾਅਦ ਜਿਹੜੀ ਕਣਕ ਬੀਜੀ ਆ, ਉਹਨਾਂ ਦੇ ਵਿੱਚ ਕਾਫੀ ਜਿਹੜਾ ਨੁਕਸਾਨ ਹੋਊਗਾ, ਕਿਉਂਕਿ ਉਸ ਦਾ ਜਿਹੜਾ ਵਾ ਸਿੱਟਾ ਵੀ ਪਤਲਾ ਰਹਿ ਜਾਏਗਾ ਤੇ ਤੂੜੀ ਵੀ ਘੱਟ ਬਣੇਗੀ ਅਤੇ ਨਾੜੀ ਜਿਹੜੀ ਕਮਜ਼ੋਰ ਹੋਣ ਦੇ ਨਾਲ ਸਿੱਟੇ ਵੀ ਛੋਟੇ ਹੋਣਗੇ ਤੇ ਝਾੜ ਵੀ ਜਿਹੜਾ ਘੱਟ ਨਿਕਲੇਗਾ। ਪਰ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਮੌਸਮ ਕਿਸ ਤਰੀਕੇ ਦਾ ਆਪਣਾ ਮਿਜਾਜ਼ ਰੱਖਦਾ ਹੈ ਅਤੇ ਕਿਸਾਨ ਅਤੇ ਲੋਕ ਕਿੰਨਾ ਕੁ ਇਸ ਮੌਸਮ ਤੋਂ ਖੁਸ਼ ਹੁੰਦੇ ਨੇ। ਤੁਸੀਂ ਜੁੜੇ ਰਹੋ ਇਦਾਂ ਹੀ India News ਦੇ ਨਾਲ। ਅਜਨਾਲਾ ਤੋਂ।